ਲੋਗੋਸ ਨਾਮ ਦੀ ਧੁਨੀ ਤੋਂ ਜਗਤ ਦੀ ਸਿਰਜਣਾ ਹੋਈ, ਐਸਾ ਬਾਈਬਲ ਦਾ ਮਤ। ਔਰ ਜਾਂ ਇੰਜ ਮੈਂ ਕਹਿ ਦਿਆਂ, ਅਗਰ ਕੋਈ ਬਾਈਬਲ ਵਿੱਚ ਕੋਈ ਕੀਮਤੀ ਚੀਜ਼ ਹੈ ਤਾਂ ਸਿਰਫ ਇਹੀ ਇੱਕ ਅੱਖਰ ਨੇ, ਬਾਕੀ ਤੇ ਐਸੀਆਂ ਕਹਾਣੀਆਂ ਨੇ ਖੁੱਲੇ 'ਚ ਨਾ ਸੁਣੀਆਂ ਜਾ ਸਕਦੀਆਂ, ਨਾ ਸੁਣਾਈਆਂ ਜਾ ਸਕਦੀਆਂ। ਇਹ ਵੀ ਮੈਂ ਅਰਜ਼ ਕਰਾਂ। ਤੇ ਬਾਕੀ ਕੁਝ ਐਸਾ ਵੀ ਹੈ ਗਿਆਨ ਵਿਗਿਆਨ ਤੇ ਵੀ ਪੂਰਾ ਨਹੀਂ ਉਤਰਦਾ। ਜੈਸੇ ਬਾਈਬਲ ਕਹਿੰਦੀ ਹੈ ਜ਼ਮੀਨ ਚਪਟੀ ਹੈ, ਬੱਚਾ ਬੱਚਾ ਪੜ੍ਹ ਰਿਹਾ ਹੈ, ਗੋਲ ਹੈ। ਬਾਈਬਲ ਕਹਿੰਦੀ ਹੈ ਜ਼ਮੀਨ ਸਾਕਨ ਹੈ, ਰੁਕੀ ਹੋਈ ਹੈ, ਬੱਚਾ ਬੱਚਾ ਪੜ੍ਹ ਰਿਹਾ ਹੈ, ਘੁੰਮ ਰਹੀ ਹੈ। ਬਾਈਬਲ ਇਹ ਕਹਿੰਦੀ ਹੈ ਸੰਸਾਰ ਨੂੰ ਬਣਿਆ ਕੁੱਲ ਸਿਰਫ ਚਾਰ ਹਜ਼ਾਰ ਸਾਲ ਹੋਏ ਨੇ। ਚਲੋ ਛੇ ਹਜ਼ਾਰ ਸਾਲ ਕਹਿ ਦੋ, ਦੋ ਹਜ਼ਾਰ ਸਾਲ ਹੋਰ ਐਡ ਕਰ ਲਓ, ਈਸਾ ਨੂੰ ਹੋਏ ਦੋ ਹਜ਼ਾਰ ਸਾਲ ਹੋ ਗਏ। ਯਾਨੀ ਸੰਸਾਰ ਨੂੰ ਬਣਿਆ ਛੇ ਹਜ਼ਾਰ ਸਾਲ ਹੋਏ। ਯਕੀਨ ਜਾਣੋ ਲੱਖਾਂ ਕਰੋੜਾਂ ਸਾਲਾਂ ਦੇ ਸਬੂਤ ਮੌਜੂਦ ਨੇ। ਔਰ ਫਿਰ ਬਾਈਬਲ ਇਹ ਕਹਿੰਦੀ ਹੈ ਖੁਦਾ ਨੇ ਸੰਸਾਰ ਨੂੰ ਛੇ ਦਿਨਾਂ ਦੇ ਵਿੱਚ ਬਣਾਇਆ। ਇਹਦਾ ਮਤਲਬ ਦਿਨ ਮੌਜੂਦ ਸੀ, ਰਾਤ ਮੌਜੂਦ ਸੀ, ਤਾਂ ਫਿਰ ਸੂਰਜ ਮੌਜੂਦ ਸੀ, ਤੇ ਖੁਦਾ ਨੇ ਕੀ ਬਣਾਇਆ ਫਿਰ? ਛੇ ਦਿਨਾਂ ਦੇ ਵਿੱਚ ਖੁਦਾ ਨੇ ਸੰਸਾਰ ਨੂੰ ਬਣਾਇਆ। ਸੱਤਵਾਂ ਦਿਨ ਸੀ ਇਤਵਾਰ, ਖੁਦਾ ਥੱਕ ਗਿਆ, ਉਸਨੇ ਉਸ ਦਿਨ ਆਰਾਮ ਕੀਤਾ। ਇਸ ਵਾਸਤੇ ਇਤਵਾਰ ਦੀ ਛੁੱਟੀ। ਪਰ ਹੁਣ ਕੌਣ ਦੱਸੇ ਖੁਦਾ ਤੇ ਅਜੇ ਵੀ ਨਹੀਂ ਥੱਕਿਆ। ਅਰਬਾਂ ਖਰਬਾਂ ਸੂਰਜ ਸੂਰਜ ਰੋਜ਼ ਪੈਦਾ ਪਏ ਹੁੰਦੇ ਨੇ, ਲੱਖਾਂ ਮਨੁੱਖ ਰੋਜ਼ ਜਨਮ ਲੈ ਰਹੇ ਨੇ, ਲੱਖਾਂ ਰੋਜ਼ ਮਰ ਰਹੇ ਨੇ, ਅਰਬਾਂ ਖਰਬਾਂ ਜੀਵ ਰੋਜ਼ ਪੈਦਾ ਹੋ ਰਹੇ ਨੇ, ਰੋਜ਼ ਮਰ ਰਹੇ ਨੇ। ਉਹ ਤੇ ਅਜੇ ਵੀ ਨਹੀਂ ਥੱਕਿਆ, ਅਜੇ ਵੀ ਸਿਲਸਿਲਾ ਜਾਰੀ ਹੈ, ਬਣਾਉਣਾ ਮਿਟਾਣਾ ਉਹ ਤੇ ਅਜੇ ਵੀ ਸ਼ੁਰੂ ਹੈ। ਉਹ ਤੇ ਥੱਕਿਆ ਹੋਇਆ ਨਹੀਂ ਦਿਖਾਈ ਦੇ ਰਿਹਾ। ਤੋ ਮੈਂ ਅਰਜ਼ ਕਰਾਂ ਬਹੁਤ ਸਾਰੀਆਂ ਗੱਲਾਂ ਗਿਆਨ ਵਿਗਿਆਨ ਤੇ ਪੂਰੀਆਂ ਨਹੀਂ ਉਤਰਦੀਆਂ। ਜਿਸ ਗੱਲ ਨੂੰ ਸਮਾਂ ਨਸ਼ਟ ਕਰ ਦੇਵੇ ਔਰ ਵਿਗਿਆਨ ਵੀ ਰੱਦ ਕਰ ਦੇਵੇ, ਉਹਨੂੰ ਕਹਿੰਦੇ ਨੇ ਮਿੱਥ ਹੋ ਸਕਦੀ ਹੈ, ਸੱਚ ਨਹੀਂ, ਮਿੱਥ ਮਿੱਥ ਹੋ ਸਕਦੀ, ਕਹਾਣੀ ਹੋ ਸਕਦੀ ਹੈ, ਹਕੀਕਤ ਨਹੀਂ।